ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜੀਤ ਸਿੰਘ ਗੋਲੂ ਤਰਸਿੱਕੇ ਤੋਂ। ਵੀਰੋ, ਤੁਹਾਨੂੰ ਇੱਕ ਬੇਨਤੀ ਕਰਨ ਲੱਗਾ ਹਾਂ ਬਲਾਕ ਦੇ ਸੰਬੰਧ ਦੇ ਵਿੱਚ, ਕਿਉਂਕਿ ਪਿਛਲੇ ਦਿਨਾਂ ਤੋਂ ਤੁਹਾਨੂੰ ਖਬਰਾਂ ਰਾਹੀਂ, ਮੋਬਾਇਲ ਦੇ ਥਰੂ, WhatsApp ਦੇ ਥਰੂ ਖਬਰਾਂ ਮਿਲ ਹੀ ਗਈਆਂ ਕਿ ਜਿਹੜਾ ਬਲਾਕ ਤਰਸਿੱਕਾ ਆਪਣਾ ਇੱਥੋਂ ਤੋੜਿਆ ਗਿਆ ਅਤੇ ਜੰਡਿਆਲੇ ਸ਼ਿਫਟ ਕੀਤਾ ਗਿਆ ਵਾ। ਉਹਦੇ ਸੰਬੰਧ ਦੇ ਵਿੱਚ ਮੈਂ ਜਿੰਨੇ ਵੀ ਪਿੰਡ ਤਰਸਿੱਕੇ ਬਲਾਕ ਦੇ ਅਧੀਨ ਆਉਂਦੇ ਆ, ਮੈਂ ਸਾਰੇ ਹੀ ਸਰਪੰਚਾਂ ਨੂੰ, ਭਾਵੇਂ ਕੋਈ ਅਕਾਲੀ ਦਲ ਦਾ ਵਾ, ਭਾਵੇਂ ਕੋਈ ਕਾਂਗਰਸੀ ਆ ਮੇਰਾ ਵੀਰ, ਭਾਵੇਂ ਕੋਈ ਭਾਜਪਾ ਦਾ ਜਾਂ ਕੋਈ ਆਮ ਪਾਰਟੀ ਦਾ, ਮੇਰੇ ਵੀਰੋ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਇਹ ਸਾਂਝੇ ਕੰਮ ਦੇ ਵਿੱਚ ਕੋਈ ਲਾਗਤਬਾਜ਼ੀ ਦੇ ਨਾਲ, ਕੋਈ ਪਾਰਟੀਬਾਜ਼ੀ ਦੇ ਨਾਲ ਨਾ ਕਰੀਏ। ਇਹਨੂੰ ਆਪਾਂ ਬਲਾਕ ਨੂੰ ਤਰਸਿੱਕੇ 'ਚ ਹੀ ਰੱਖੀਏ, ਕਿਉਂਕਿ ਤਰਸਿੱਕਾ ਬਲਾਕ ਦੇ ਨਾਲ ਅਲੱਗ ਅਲੱਗ ਜਿਹੜੇ ਪਿੰਡ ਜੁੜੇ ਆ, ਉਹ ਜਿਹੜੀ ਕਿ ਕੰਮ ਜਿਹੜੇ ਹੁੰਦੇ ਆ ਬਹੁਤ ਵਧੀਆ ਛੇਤੀ ਹੋ ਜਾਂਦੇ ਆ। ਕਿੱਥੇ ਆਪਾਂ ਜੰਡਿਆਲੇ ਜਾਵਾਂਗੇ ਅਤੇ ਨਾ ਆਪਣੇ ਕੋਲ ਜਾਇਆ ਜਾਣਾ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਨੌ ਤਰੀਕ ਨੌ ਵਜੇ, ਨੌ ਤਰੀਕ ਨੌ ਵਜੇ ਸਾਰਿਆਂ ਨੂੰ ਤਰਸਿੱਕੇ ਮੰਡੀ ਦੇ ਵਿੱਚ, ਜੋ ਦਾਣਾ ਮੰਡੀ ਆਪਣੀ ਉੱਥੇ ਅਤੇ ਜਾਂ ਬਲਾਕ ਦੇ ਵਿੱਚ, ਇਹਨਾਂ ਦੋਵਾਂ ਜਗ੍ਹਾ 'ਤੇ ਮਤਲਬ ਕਿ ਜਾਣਾ। ਅਤੇ ਉਹਦੇ ਸੰਬੰਧ ਦੇ ਵਿੱਚ ਕੱਲ੍ਹ ਅਸੀਂ ਮੀਟਿੰਗ ਵੀ ਕੀਤੀ, ਜਿਹਦੀ ਅੱਜ ਅਖਬਾਰ ਦੇ ਵਿੱਚ ਨਿਊਜ਼ ਵੀ ਲੱਗੀ ਆ, ਤੁਸੀਂ WhatsApp 'ਤੇ ਵੇਖੀ ਹੋਣੀ ਆ। ਅਤੇ ਮੇਰਾ ਵੀਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਨ੍ਹਾਂ ਵੀਰਾਂ ਵੀਰਾਂ ਨੂੰ ਮੋਬਾਇਲ ਰਾਹੀਂ ਸੁਨੇਹਾ ਪਹੁੰਚਿਆ ਜਾਂ ਅਖਬਾਰ ਦੇ ਰਾਹੀਂ ਕਿਸੇ ਨੇ ਪੜ੍ਹਿਆ, ਅਤੇ ਇਹ ਨਾ ਸੋਚਿਓ ਵੀ ਇਕੱਲਾ ਤਰਸਿੱਕੇ ਦਾ ਹੀ ਮਸਲਾ ਵਾ। ਮੇਰਾ ਵੀਰ ਸਾਰਿਆਂ ਹੀ ਉੱਥੇ ਹਾਜ਼ਰ ਹੋਣਾ ਵਾ ਵੱਧ ਤੋਂ ਵੱਧ, ਕਿਉਂਕਿ ਮੀਡੀਆ ਵਾਲਿਆਂ ਨੂੰ ਵੀ ਅਸੀਂ ਸੱਦਣਾ ਵਾ। ਸਾਰੇ ਹੀ ਜਿੰਨੇ ਵੀ ਮੀਡੀਆ ਵਾਲੇ ਆ ਉਹਨਾਂ ਨੂੰ ਅਸੀਂ ਕਹਾਂਗੇ, ਮੇਰਾ ਵੀਰ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਹੀ ਪਹੁੰਚਣ। ਇਹਦੇ ਵਿੱਚ ਕੋਈ ਪਾਰਟੀ ਬਾਜੀ ਨਾ ਸਮਝੇ। ਜੇ ਕੋਈ ਮੇਰਾ ਵੀਰ ਕਾਂਗਰਸੀ ਆ, ਉਹ ਆਪਣਾ ਜਿਹਨੂੰ ਮਰਜ਼ੀ ਸੱਦ ਸਕਦਾ, ਭਾਜਪਾ ਦਾ ਜਿਹਨੂੰ ਮਰਜ਼ੀ ਸੱਦਦਾ, ਅਸੀਂ ਅਕਾਲੀ ਦਲ ਦੇ ਜਿਹਨੂੰ ਮਰਜ਼ੀ, ਅਸੀਂ ਆਪਣੇ ਲੀਡਰਾਂ ਨੂੰ ਵੱਡਿਆਂ ਨੂੰ ਸੱਦਣਾ। ਉੱਥੇ ਤੁਸੀਂ ਜ਼ਰੂਰ ਪਹੁੰਚੋ, ਪਹੁੰਚ ਕੇ ਆਪਣੀ ਜਿਹੜੀ ਗੱਲ ਆ ਉੱਥੇ ਰੱਖੋ। ਜੇ ਕਿਸੇ ਨੂੰ ਵੇਖੋ ਕੋਈ ਵੀ ਸਲਾਹ ਜਿਹੜੀ ਆ ਉੱਥੇ ਸਾਰਿਆਂ ਦੇ ਸਾਹਮਣੇ ਰੱਖੀ ਆਪਾਂ। ਅਤੇ ਸਾਰੇ ਹੀ ਨੌ ਤਰੀਕ ਨੂੰ ਨੌ ਵਜੇ ਤਰਸਿੱਕੇ ਜਿਹੜੇ ਆ ਆਪਾਂ ਮੀਟਿੰਗ ਰੱਖੀ ਆ, ਉਹਦੇ ਸੰਬੰਧ ਵਿੱਚ ਸਾਰੇ ਮੇਰੇ ਵੀਰ ਪਹੁੰਚਣ। ਸਾਰਿਆਂ ਨੂੰ ਵੀਰਾਂ ਨੂੰ ਸੁਨੇਹਾ ਫਿਰ ਮੈਂ ਲਾਉਂਦਾ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਮੇਰੇ ਵੀਰ ਤਰਸਿੱਕੇ ਜ਼ਰੂਰ ਪਹੁੰਚੋ। ਅਸੀਂ ਮੋਹਤਬਰ ਬੰਦਿਆਂ ਸਰਪੰਚਾਂ ਨੂੰ ਕਈਆਂ ਨੂੰ ਫੋਨ ਵੀ ਕੀਤਾ, ਕਈਆਂ ਨੂੰ ਕਰ ਵੀ ਦਿੰਦੇ ਹਾਂ। ਜਿਨ੍ਹਾਂ ਕੋਲ ਨਹੀਂ ਜਾਇਆ ਜਾਂਦਾ ਸਾਡੇ ਬੰਦਿਆਂ ਕੋਲ, ਅਸੀਂ ਆਪ ਵੀ ਜਾਵਾਂਗੇ, ਅਸੀਂ ਉਹਨਾਂ ਨੂੰ ਵੀ ਘਲਾਵਾਂਗੇ। ਸਾਰੇ ਹੀ ਨੌ ਤਰੀਕ ਨੂੰ ਨੌ ਵਜੇ ਤਰਸਿੱਕੇ ਪਹੁੰਚ ਕੇ ਅਤੇ ਆਪਣੇ ਵਿਚਾਰ ਜਿਹੜੇ ਆ ਉਹ ਆਪਾਂ ਮੀਡੀਆ ਦੇ ਥਰੂ ਉਠਾਈਏ ਅਤੇ ਆਪਾਂ ਬਲਾਕ ਤਰਸਿੱਕੇ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।